ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਿਸ਼ਿਸ਼ਟ। ਇਸ ਵਕਤ ਮੌਜੂਦ ਫਿਰ ਇੱਕ ਵਾਰੀ ਲਾਈਵ ਜੁੜਿਆ ਤੁਹਾਡੇ ਨਾਲ ਲੁਧਿਆਣਾ ਦੇ ਸਾਹਨੇਵਾਲ ਐਗਜੀਬਿਸ਼ਨ ਸੈਂਟਰ ਤੋਂ, ਜਿੱਥੇ ਕਿ ਅੱਜ ਪਹਿਲਾ ਦਿਨ ਜਿਹੜਾ ਮਸ਼ੀਨਾਂ ਦੇ ਟੂਲਸ ਦੀ ਜਿਹੜੀ ਇੱਥੇ ਐਗਜੀਬਿਸ਼ਨ ਲੱਗੀ ਹੈ। ਫਿਲਹਾਲ RATTAN HAMMERS ਦੇ ਪਹੁੰਚੇ ਆ, ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀਆਂ ਮਸ਼ੀਨਾਂ ਚੱਲਦੀਆਂ, ਜਿਹੜੀਆਂ ਲਾਈਵ ਡੈਮੋਸਟ੍ਰੇਸ਼ਨ ਦੇ ਨਾਲ ਦਿੱਤੀਆਂ ਜਾ ਰਹੀਆਂ, ਤੇ ਗੱਲਬਾਤ ਵੀ ਕਰਾਂਗੇ ਓਨਰ ਦੇ ਨਾਲ ਕਿ ਮਸ਼ੀਨਾਂ ਜਿਹੜੀਆਂ ਇੱਥੇ ਡਿਸਪਲੇ ਕੀਤੀਆਂ। ਸਰ ਦੇ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਜੀ?
ਅ, ਸ਼ਰਨਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਮਸ਼ੀਨਾਂ ਲਾਈਵ ਡੈਮੋਸਟ੍ਰੇਸ਼ਨ ਦਿੱਤੀ ਹੈ, ਅੱਜ ਪਹਿਲਾ ਦਿਨ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ?
ਰਿਸਪੌਂਸ ਠੀਕ ਚੱਲ ਰਿਹਾ ਜੀ, ਆ ਰਹੇ ਕਸਟਮਰ ਆ ਰਹੇ, ਕੁਝ ਨਵੇਂ ਵੀ ਆ ਰਹੇ, ਪੁਰਾਣੇ ਵੀ ਆ ਰਹੇ ਆ, ਸਾਰੇ ਆਪਣੇ ਆਪਣੇ ਅਕੋਰਡਿੰਗਲੀ ਆ ਰਹੇ ਜੀ।
ਜੀ।
ਹਾਂਜੀ।
ਹੋਰ RATTAN HAMMER ਸ਼ੁਰੂ ਤੋਂ ਲੁਧਿਆਣਾ ਦੀ ਆਨ ਬਾਨ ਸ਼ਾਨ ਹੈ ਤੇ ਅੱਜ ਜਿਹੜੀਆਂ ਮਸ਼ੀਨਾਂ ਡਿਸਪਲੇ ਕੀਤੀਆਂ, ਕਿਸ ਸੈਗਮੈਂਟ ਦੇ ਲਈ ਯੂਜ਼ ਹੁੰਦੀਆਂ?
ਹਾਂਜੀ ਹਾਂਜੀ। ਇਹ ਸਾਰੀ ਫੋਰਜਿੰਗ ਲਾਈਨ ਦੀਆਂ ਮਸ਼ੀਨਾਂ ਨੇ।
ਜੀ
ਫੋਰਜਿੰਗ ਜਿਹਦੇ ਜਿੰਨੇ ਪ੍ਰੋਡਕਟ ਬਣਾਉਣੇ ਹੁੰਦੇ ਫੋਰਜਿੰਗ ਤੋਂ, ਉਹ ਸਾਰੀ ਲਾਈਨ ਦੀਆਂ ਮਸ਼ੀਨਾਂ ਨੇ। ਆਹ ਸਾਡੀ ਹੌਟ ਫੋਰਜਿੰਗ ਪ੍ਰੈਸ ਅਸੀਂ ਨਵੀਂ ਲਾਂਚ ਕੀਤੀ ਹੈ, ਉਹ ਅਸੀਂ ਸਟਾਲ 'ਤੇ ਲਾਈ ਹੋਈ ਹੈ।
ਜੀ।
ਅਤੇ ਬਾਕੀ ਮੇਨ ਪ੍ਰੋਡਕਟ ਸਾਡਾ ਫਿਕਸ਼ਨ ਡਰੋਪ ਹੈਮਰ ਹੈ, ਪਾਵਰ ਪ੍ਰੈਸਾਂ ਅਸੀਂ ਬਣਾਉਂਦੇ ਹਾਂ, ਨਾਲ short blasting machine, shearing machine, ਸਾਰੇ ਲਾਈਨ ਦੀਆਂ ਇਹਦੇ ਫੋਰਜਿੰਗ ਲਾਈਨ ਦੀਆਂ ਜਿੰਨੀਆਂ ਮਸ਼ੀਨਾਂ ਸਭ ਅਸੀਂ ਨਾਲ ਨਾਲ ਬਣਾ ਰਹੇ ਹਾਂ।
ਜੀ। ਜੀ। ਸਰ, ਇਸ ਤਰ੍ਹਾਂ ਦੀ ਐਗਜੀਬਿਸ਼ਨ ਨਾਲ ਅ, ਆਪਣਾ ਭਰਾਵਾਂ ਨੂੰ ਕਿਸ ਤਰ੍ਹਾਂ ਦਾ ਬੈਨੀਫਿਟ ਮਿਲਦਾ?
ਐਗਜੀਬਿਸ਼ਨ ਇਹ ਹੈ ਕਿ ਨਵੇਂ ਨਵੇਂ ਟੈਕਨੋਲੋਜੀ, ਨਵੇਂ ਨਵੇਂ ਮਸ਼ੀਨਾਂ ਆਉਂਦੀਆਂ ਨੇ, ਲੋਕੀ ਆਉਂਦੇ ਨੇ, ਦੇਖਦੇ ਨੇ, ਉਹਨਾਂ ਦੀ ਰਿਕੁਆਇਰਮੈਂਟ ਦੇ ਅਕੋਰਡਿੰਗਲੀ। ਕਈਆਂ ਨੂੰ ਫੋਰਜਿੰਗ ਲਾਈਨ ਦੀ ਮਸ਼ੀਨਾਂ ਦੀ ਰਿਕੁਆਇਰਮੈਂਟ, ਕਈਆਂ ਨੂੰ ਹੋਰ ਦੂਸਰੇ ਲਾਈਨ ਦੀ ਪ੍ਰੋਡਕਟ ਦੀ ਹੈ।
ਜੀ।
ਸਾਰੇ ਆਪਣੇ ਆਪਣੇ ਹਿਸਾਬ ਨਾਲ ਦੇਖਦੇ ਨੇ ਔਰ ਆਉਣ ਵਾਲੇ ਟਾਈਮ ਵਿੱਚ ਉਹਨਾਂ ਯੂਜ਼ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹਦੇ ਨਾਲ ਇਹ ਕਿ ਜੋ ਉਹਨਾਂ ਨੂੰ ਪੁਰਾਣੀ ਮਸ਼ੀਨਾਂ ਤੋਂ ਪ੍ਰੋਬਲਮ ਆ ਰਹੀ ਹੈ, ਉਹ ਅੱਗੇ ਵਾਸਤੇ ਹੋਰ ਉਹਨਾਂ ਬੈਟਰ ਹੋ ਜਾਏ।
ਸੋ ਇਸ ਤੇ ਇਸ ਦੇ ਵਿੱਚ ਕਿ- ਕਿਸ ਤਰ੍ਹਾਂ ਦਾ ਜਿਹੜਾ ਹੈਮਰ ਜਿਵੇਂ ਕੰਮ ਕਰਦਾ, ਕਿ ਇਹ ਕਿਸ ਤਰ੍ਹਾਂ ਕੰਮ ਕਰਦੀ ਹੈ, ਥੋੜ੍ਹਾ ਜਿਹਾ ਦੱਸ ਦਿਓ।
ਇਹ ਆਟੋਮੈਟਿਕ ਮਸ਼ੀਨ ਹੈ, ਨਿਊਮੈਟਿਕ ਟਾਈਪ ਕਲਚ ਟਾਈਪ ਹੀ। ਫੋਰਜਿੰਗ ਜਿਸ ਤਰ੍ਹਾਂ ਆਪਾਂ ਹੈਮਰ 'ਤੇ ਕੰਮ ਕਰਦੇ ਸੀ, ਇਹ ਆਟੋਮੈਟਿਕ ਨਿਊਮੈਟਿਕ ਮਸ਼ੀਨ ਹੈ।
ਜੀ।
ਇਹ ਇਹਦੇ 'ਤੇ ਵੀ ਪਾਵਰ ਸੇਵਿੰਗ ਹੈ ਔਰ ਐਕੂਰੇਸੀ ਜ਼ਿਆਦਾ ਹੈ ਔਰ ਕਈ ਚੀਜ਼ ਪ੍ਰੋਡਕਸ਼ਨ ਵਧਾਉਣ ਵਾਸਤੇ ਵੀ ਇਹ ਮਸ਼ੀਨਾਂ ਨਾਲ ਨਾਲ ਲੱਗ ਕੇ ਜਾਂਦੀਆਂ।
ਜੀ। ਸੋ ਕਿੰਨਾ ਕੁ ਮਾਲ ਜਿਹੜਾ ਇੱਕ ਦਿਨ ਦੇ ਵਿੱਚ ਤੇ ਤਿਆਰ ਕਰਦੀ ਹੈ ਜਾਂ ਕਿੰਨਾ ਕੁ ਮਾਲ ਜਿਹੜਾ ਇਸ ਨੂੰ ਕਿੰਨੇ ਕੁ ਕੁਆਂਟੀਟੀ ਤੱਕ ਇਹ ਕਰਦਾ?
ਇਹਦੇ ਕੁਆਂਟੀਟੀ ਹੈ ਨਾ, ਤੁਹਾਡੇ 'ਤੇ ਡਿਪੈਂਡ ਹੈ ਆਈਟਮ ਕਿਹੜੀ ਹੈ, ਤੁਹਾਡਾ ਚੇਨ ਸਿਸਟਮ ਕੀ ਹੈ, ਉਹਦੇ ਕੋਲ ਨਹੀਂ ਸਾਰੀ ਡਿਪੈਂਡ ਹੁੰਦੀ।
ਜੀ।
ਉਹਦਾ ਕੱਢਣ ਨੂੰ ਹਜ਼ਾਰ ਪੀਸ ਕਰ ਲਓ ਤੁਸੀਂ, ਦੋ ਹਜ਼ਾਰ ਕਰ ਲਓ, ਤਿੰਨ ਹਜ਼ਾਰ ਕਰ ਲਓ, ਜਿਸ ਹਿਸਾਬ ਨਾਲ ਕੱਟ ਸਕਦੇ।
ਮਤਲਬ ਥੱਕਦੀ ਨਹੀਂ ਮਸ਼ੀਨ?
ਨਹੀਂ, ਮਸ਼ੀਨ ਨੇ ਤਾਂ ਚੱਲੀ ਤਾਂ ਨਹੀਂ ਜਾਣਾ, ਪਰ ਇਹਦੇ ਨਾਲ ਚੇਨ ਸਿਸਟਮ ਪੂਰਾ ਹੋਣਾ ਚਾਹੀਦਾ, ਇਹਦੀ ਟੀਮ ਪੂਰਾ ਪ੍ਰੋਪਰ ਹੋਣੀ ਚਾਹੀਦੀ ਉਹਦੇ ਅਕੋਰਡਿੰਗ।
ਓਕੇ, ਸੋ ਇਸ ਅੱਜ ਪਹਿਲਾ ਦਿਨ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ?
ਰਿਸਪੌਂਸ ਠੀਕ ਚੱਲ ਰਿਹਾ ਜੀ, ਥੋੜ੍ਹੀ ਸ਼ੁਰੂਆਤ ਹੈ, ਪਹਿਲਾ ਦਿਨ ਹਾਫ ਡੇ ਤੇ ਸਾਰਿਆਂ ਦੀ ਤਿਆਰੀ ਤੇ, ਪਰ ਹੁਣ ਇਸ ਟਾਈਮ ਠੀਕ ਚੱਲ ਰਿਹਾ, ਅੱਗੇ ਨਾਲ ਬੈਟਰ ਚੱਲ ਰਿਹਾ।
ਜੀ, thank you sir. ਸੋ ਫਿਲਹਾਲ RATTAN HAMMERS ਤੋਂ ਤੁਹਾਡੇ ਨਾਲ ਜੁੜੇ ਸੀ, ਜਿਸ ਤਰ੍ਹਾਂ ਮਸ਼ੀਨਾਂ ਜਿਹੜੀਆਂ ਲਾਈਵ ਡੈਮੋਸਟ੍ਰੇਸ਼ਨ ਕਰਕੇ ਵੀ ਇੱਥੇ ਦਿਖਾਈਆਂ ਜਾ ਰਹੀਆਂ ਕਿ ਜਿਹੜੇ ਮਸ਼ੀਨਾਂ ਜਿਹੜੀਆਂ ਅੱਜ ਦੇ ਟਾਈਮ ਦੇ ਵਿੱਚ ਲੋਕ ਜਿਹੜਾ ਪਹਿਲਾਂ ਹੱਥ ਦੇ ਨਾਲ ਕੰਮ ਕਰਦੇ ਸੀ, ਹੁਣ ਜਿਹੜੇ ਹੈਮਰਸ ਦੇ ਲਈ ਮਸ਼ੀਨ ਵੀ ਤੁਹਾਨੂੰ ਦੇਖ ਸਕਦੇ ਹੋ ਕਿਸ ਤਰ੍ਹਾਂ ਕਿੱਡੀ ਵੱਡੀ ਜਿਹੜੀ ਮਸ਼ੀਨ ਇੱਥੇ ਲਾਈਵ ਡੈਮੋਸਟ੍ਰੇਸ਼ਨ ਦੇ ਨਾਲ ਇੱਥੇ ਦਰਸਾਈ ਗਈ ਹੈ। ਹੋਰ ਵੀ ਸਟੋਰ ਦੇ ਉੱਤੇ ਜਾ ਕੇ ਵਿਜ਼ਿਟ ਕਰਾਵਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi। ਧੰਨਵਾਦ।